ਹੈ ਕਿ 11,000 ਕਰੋੜ ਰੁਪਈਆ ਐਨਡੀਆਰਐਫ ਦਾ ਪੰਜਾਬ ਕੋਲ ਹੈਗਾ। ਇਹ ਆਪਣੀ ਗਲਤੀ ਨੂੰ ਛੁਪਾਉਣ ਵਾਸਤੇ ਇਹ ਰੋਲੇ ਪਾਈ ਜਾਂਦੇ ਨੇ। ਥੱਲੇ ਜਾ ਕੇ ਪਤਾ ਲੱਗਣਾ ਹੈ ਕਿ ਇਹ ਫਸਲ ਇੱਕ ਵਾਰ ਐਸੇ ਖਰਾਬ ਹੋਈ ਕਿ ਜ਼ਮੀਨ ਖਰਾਬ ਹੋ ਗਈ। ਉਹਦਾ ਰਿਪੋਰਟ ਬਣੇਗੀ। ਕੇਂਦਰ ਸਰਕਾਰ ਪੂਰੀ ਤਰ੍ਹਾਂ ਨਾਲ ਹੈ। ਦੋ ਕਮੇਟੀਆਂ ਕੇਂਦਰ ਸਰਕਾਰ ਨੇ ਭੇਜੀਆਂ ਜਿਹੜੀਆਂ ਇਲਾਕਿਆਂ 'ਚ ਜਾ ਕੇ ਸਰਵੇ ਕਰ ਰਹੀਆਂ। ਸਾਰੇ ਹਿੰਦੁਸਤਾਨ ਦਾ ਪੈਂਡਿੰਗ ਆ, ਉਹੀ ਸਟੇਟ ਦਾ ਪੈਂਡਿੰਗ ਆ, ਕੋਈ ਐਕਸਟਰਾ ਤਾਂ ਨਹੀਂ ਪੈਂਡਿੰਗ। ਹਜੇ ਲਾਸਟ ਕਿਸ਼ਤ ਸਾਡੀ ਆਈ ਹੈ। ਇਸ ਵਿੱਚ ਇਹ ਵਕਤ ਪੋਲਿਟਿਕਸ ਕਰਨ ਦਾ ਨਹੀਂ, ਤੁਸੀਂ ਕੋਈ ਜ਼ਮੀਨ ਤੇ ਆ ਕੇ ਕੰਮ ਕਰੀਏ। ਪਾਣੀ ਦੇ ਇਸ ਬਹਾਵ ਨੂੰ ਰੋਕਣ ਦਾ ਬੜਾ ਪ੍ਰਯਾਸ ਕੀਤਾ। ਸੱਚਮੁੱਚ ਇਹ ਪੰਜਾਬ ਦੇ ਰਕਸ਼ਕ ਨੇ। ਇਹ ਪਿੰਡ ਦੇ ਲੋਕ ਇੱਥੇ ਜਿੰਨਾ ਕਿਹਾ ਜਾਏ, ਜਿੰਨੀ ਸਰਾਹਨਾ ਕੀਤੀ ਜਾਏ, ਉਨੀ ਘੱਟ ਹੈ। ਭਗਵਾਨ ਕਰੇ ਜਿਹੜੇ ਅਗਲੇ 5-4 ਦਿਨ ਨੇ, ਇਹ ਕਿਸੇ ਵੱਡੀ ਘਟਨਾ ਤੋਂ ਅਸੀਂ ਬਚਾ ਲਈਏ। ਮੈਂ ਮੌਕਾ ਦੇਖਣਾ, ਮੈਂ ਸ਼ਿਵਰਾਜ ਸਿੰਘ ਚੌਹਾਨ ਨਾਲ ਵੀ ਗੱਲ ਕੀਤੀ ਹੈ। ਨੁਕਸਾਨ ਵੀ ਕਾਫੀ ਹੋਇਆ, ਮੈਨੂੰ ਉਹਨੇ ਦੱਸ ਰਹੇ ਸੀ, ਰੇਤ ਵੀ ਕਾਫੀ ਆਈ ਹੈ। ਇੱਕ ਵਾਰੀ ਮੌਕਾ ਦੇਖਦੇ ਹਾਂ, ਤੁਸੀਂ ਵੀ ਚਲੋ।
ਸਰ, ਸਪੈਸ਼ਲ ਪੈਕੇਜ ਦਿੱਤਾ ਜਾਊਗਾ?
ਚੌਹਾਨ ਸਾਹਿਬ ਨੇ ਚੌਹਾਨ ਸਾਹਿਬ ਨੇ ਬੜਾ ਕੱਲ ਪੋਸਟ ਕੀਤਾ ਅਲੱਗ ਡੇਰਾ ਬਾਬਾ ਨਾਨਕ, ਅਲੱਗ-ਅਲੱਗ ਤਰਨ ਤਾਰਨ ਗਿਆ।
ਹਮੇਸ਼ਾ ਸਵਾਲ ਕੀਤਾ ਜਾਂਦਾ ਕਿ ਸਪੈਸ਼ਲ ਪੈਕੇਜ ਮੰਗ ਕੀਤੀ ਜਾ ਰਹੀ ਹੈ।
ਐਸਾ ਹੈ ਕਿ 11,000 ਕਰੋੜ ਰੁਪਈਆ ਐਨਡੀਆਰਐਫ ਦਾ ਪੰਜਾਬ ਕੋਲ ਹੈਗਾ। ਇਹ ਆਪਣੀ ਗਲਤੀ ਨੂੰ ਛੁਪਾਉਣ ਵਾਸਤੇ ਇਹ ਰੋਲੇ ਪਾਈ ਜਾਂਦੇ ਨੇ। ਕੋਈ ਐਸਟੀਮੇਟ ਪੰਜਾਬ ਦਾ ਲੱਗ ਕੇ ਗਿਆ? ਸਪੈਸ਼ਲ ਗੋਦਾਵਰੀਆਂ ਹੋਣੀ ਹੈ, ਥੱਲੇ ਜਾ ਕੇ ਪਤਾ ਲੱਗਣਾ ਹੈ ਕਿ ਇਹ ਫਸਲ ਇੱਕ ਵਾਰ ਐਸੇ ਖਰਾਬ ਹੋਈ ਕਿ ਜ਼ਮੀਨ ਖਰਾਬ ਹੋ ਗਈ। ਉਹਦਾ ਰਿਪੋਰਟ ਬਣੇਗੀ। ਕੇਂਦਰ ਸਰਕਾਰ ਪੂਰੀ ਤਰ੍ਹਾਂ ਨਾਲ ਹੈ। ਦੋ ਕਮੇਟੀਆਂ ਕੇਂਦਰ ਸਰਕਾਰ ਨੇ ਭੇਜੀਆਂ ਜਿਹੜੀਆਂ ਇਲਾਕਿਆਂ 'ਚ ਜਾ ਕੇ ਸਰਵੇ ਕਰ ਰਹੀਆਂ। ਇੱਕ ਮਿਨਿਸਟਰ ਭੇਜਿਆ, ਇੱਕ ਇੱਕ ਚੀਜ਼ ਦੀ ਜਾਂਚ ਹੋ ਰਹੀ। ਪੂਰੀ ਸਰਕਾਰ ਪੰਜਾਬ ਦੀ ਜਨਤਾ ਦੇ ਨਾਲ ਖੜੀ ਹੈ, 100% ਖੜੀ ਹੈ। 11,000 ਕਰੋੜ ਰੁਪਈਆ ਐਨਡੀਆਰਐਫ 'ਚ ਡਿਜ਼ਾਸਟਰ ਐਸੇ ਇੱਥੇ ਪਿਆ ਹੈ, ਇਸ ਲਈ ਕੋਈ ਚਿੰਤਾ ਦੀ ਗੱਲ ਨਹੀਂ।
200
50,000 ਕਰੋੜ ਮੰਗ ਰਹੇ ਆ ਜੀ, ਸੀਐਮ ਸਾਹਿਬ ਕਹਿ ਰਹੇ ਕਿ 50,000 ਕਰੋੜ ਸਾਡਾ ਜੀਐਸਟੀ ਦਾ ਹੈਗਾ, ਉਹ ਦੇ ਦਿਓ।
ਮੈਂ ਕਿਹਾ ਜੀ ਐਸਾ ਹੈ, ਸਿਰਫ ਨੈਰੇਟਿਵ ਨਾ ਕ੍ਰੀਏਟ ਕਰੀਏ।
ਸਰ, ਸਾਹਮਣੇ ਕੈਮਰਾ ਸਰ।
ਜਿਹੜਾ ਪੈਸਾ ਸਾਰੇ ਹਿੰਦੁਸਤਾਨ ਦਾ ਪੈਂਡਿੰਗ ਆ, ਉਹੀ ਸਟੇਟ ਦਾ ਪੈਂਡਿੰਗ ਆ, ਕੋਈ ਐਕਸਟਰਾ ਤਾਂ ਨਹੀਂ ਪੈਂਡਿੰਗ। ਹਜੇ ਲਾਸਟ ਕਿਸ਼ਤ ਸਾਡੀ ਆਈ ਹੈ। ਇਸ ਵਿੱਚ ਇਹ ਵਕਤ ਪੋਲਿਟਿਕਸ ਕਰਨ ਦਾ ਨਹੀਂ, ਤੁਸੀਂ ਕੋਈ ਜ਼ਮੀਨ ਤੇ ਆ ਕੇ ਕੰਮ ਕਰੀਏ।
ਤਾਂ 266 ਕਰੋੜ ਪਹਿਲੇ ਹੀ ਆਲਰੇਡੀ ਪਹਿਲਾਂ ਮਿਲਿਆ ਸੀ ਕੇਂਦਰ ਸਰਕਾਰ ਨੇ ਪਹਿਲੇ।
11,000 ਕਰੋੜ ਰੁਪਈਆ ਭਾਜੀ ਐਨਡੀਆਰਐਫ ਦਾ ਪਿਆ। ਆਪਾਂ ਇਹ ਪੈਸੇ ਦੀ ਕੋਈ ਦਿੱਕਤ ਨਹੀਂ ਆਉਂਦੀ ਨਹੀਂ। ਕਿਸਾਨ ਦੀ ਫਸਲ ਔਰ ਕਿਸਾਨ ਦੇ ਨੁਕਸਾਨ, ਮਜ਼ਦੂਰ ਦੇ ਨੁਕਸਾਨ ਨੂੰ ਆਂਕ ਕੇ ਇੱਕ ਇੱਕ ਜੋ ਤੇ ਉੱਥੇ ਦੇ ਕਿਸਾਨਾਂ ਨੇ ਇੱਥੋਂ ਤੱਕ ਕਿਹਾ ਕਿ ਪੈਸਾ ਸਿੱਧਾ ਸਾਡੇ ਅਕਾਊਂਟਾਂ 'ਚ ਭੇਜੋ।
ਭਾਜਪਾ ਦੀ ਸਾਰੀ ਮੌਜੂਦਾ ਲੀਡਰਸ਼ਿਪ ਮੌਜੂਦ ਹੈ ਇੱਥੇ ਸਰ।
ਭਾਜੀ ਇਸ ਲਈ ਕੋਈ ਪੋਲਿਟਿਕਸ ਨਹੀਂ, ਇਸ ਲਈ ਤੇ ਸੇਵਾ ਪੋਲਿਟਿਕਸ ਹੈ, ਇਸ ਲਈ ਲੋਕਾਂ ਦੀ ਰਾਖੀ ਪੋਲਿਟਿਕਸ।
ਸਰ, ਪੰਜਾਬ ਦੇ ਦੌਰੇ ਤੇ ਹੈਗੇ ਹੋ, ਹੜ੍ਹ ਆਏ ਨੇ ਪੰਜਾਬ ਦੇ ਵਿੱਚ,
ਦੇਖੋ, ਇਹ ਹੜ੍ਹ ਤੇ ਪ੍ਰਕਿਰਤਿਕ ਦੀ ਆਪਦਾ ਹੈ, ਲੇਕਿਨ ਇਸ ਆਪਦਾ ਨੂੰ ਪਰਲੇ 'ਚ ਕਿੰਨੇ ਬਦਲਿਆ? ਇਸ ਆਪਦਾ ਨੂੰ ਪਰਲੇ 'ਚ ਬਦਲਿਆ ਇੱਥੋਂ ਦੀ ਲੋਕਲ ਪੋਲੀਟੀਸ਼ੀਅਨ, ਜਿਨ੍ਹਾਂ ਨੇ ਇਹ ਰੇਤੇ ਦੀ ਇੰਨੀ ਖਨਨ ਕਰ ਦਿੱਤੀ, ਪੂਰਾ ਪੂਰਾ ਪੰਜਾਬ, ਪੂਰਾ ਪੰਜਾਬ ਡੁਬੋਤਾ। ਅੱਜ ਲਗਭਗ 1800-1900 ਪਿੰਡ ਪੰਜਾਬ 'ਚ ਡੁੱਬ ਗਿਆ। ਕਿੰਨੇ ਰੋੜੀ ਕੱਢਣ ਦਿੱਤੀ, ਕਿੰਨੇ ਰੇਤ ਕੱਢਣ ਦਿੱਤੀ? ਅੱਜ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹਦੇ ਤੇ ਕੌਣ ਜ਼ਿੰਮੇਵਾਰ ਹੈ, ਉਹ ਲੋਕ ਸਾਹਮਣੇ ਆਣੇ ਚਾਹੀਦੇ, ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ।
ਸਰ, ਸੀਬੀਆਈ ਇਨਕੁਆਇਰੀ ਤੁਸੀਂ ਮੰਗ ਕਰ ਰਹੇ ਹੋ, ਸਰਕਾਰ ਤੁਹਾਡੀ ਸੈਂਟਰ ਦੇ ਵਿੱਚ ਜਾਂਚ ਕਿਸ ਤਰ੍ਹਾਂ?
ਸਰ, ਸਟੇਟ ਗਵਰਨਮੈਂਟ ਲਿਖ ਕੇ ਤੇ ਦੇਵੇ, ਅਸੀਂ ਤੇ ਡਿਮਾਂਡ ਕਰ ਹੀ ਰਹੇ ਹਾਂ। ਸੀਬੀਆਈ ਜਾਂਚ ਕਿਉਂ ਨਾ ਹੋਵੇ, ਜਦੋਂ ਇਰੀਗੇਸ਼ਨ ਮਿਨਿਸਟਰ ਕਹਿ ਰਿਹਾ ਹੈ ਕਿ ਮੈਂ ਪੈਸਾ ਭੇਜਿਆ, ਲਗਾਤਾ ਜੀ, ਵਿਧਾਨ ਸਭਾ 'ਚ ਬੋਲਿਆ ਨਾ, ਇਹ ਲੱਗਾ ਦੱਸੋ ਤੁਸੀਂ।
ਸਰ, ਕਮੀਆਂ ਕੀ ਲੱਗੀਆਂ ਜੇ ਬੰਦ ਟੁੱਟਦੇ ਪਏ?
ਮੈਨੂੰ ਦੋ ਗੱਲਾਂ ਲੱਗੀਆਂ, ਅਵੈਧ ਖਨਨ ਔਰ ਅਵੈਧ ਖਨਨ ਦੇ ਨਾਲ ਨਾਲ ਜਿਹੜਾ ਇੱਥੇ ਰਿਪੇਅਰ ਵਰਕ ਹੋਣਾ ਚਾਹੀਦਾ ਸੀ ਟੈਂਪਰੇਰੀ, ਹਰ ਸਾਲ ਹੋਣਾ ਚਾਹੀਦਾ ਸੀ, ਉਹ ਨਹੀਂ ਹੋਇਆ।
ਹਿੰਮਤ ਥੋੜਾ ਸਾਈਡ ਤੇ ਨਹੀਂ। ਸਪੈਸ਼ਲ ਪੈਕੇਜ ਦੀ ਮੰਗ ਕੀਤੀ ਜਾ ਰਹੀ ਹੈ।
ਬਿਲਕੁਲ, ਔਰ ਐਸੇ ਟੀਮਾਂ ਆ ਗਈਆਂ, ਜਾਂਚ ਕਰ ਰਹੀਆਂ, ਜੋ ਕਿਸੇ ਇੱਕ ਇੱਕ ਕਿਸਾਨ ਦਾ ਬਣੇਗਾ ਉਹਨੂੰ ਪਹੁੰਚੇ।
ਇਹ ਕਦੋਂ ਤੱਕ ਹੋ ਜਾਏਗਾ ਸਪੈਸ਼ਲ?
ਸਰ, ਆ ਗਈਆਂ ਟੀਮਾਂ, ਘੁੰਮ ਰਹੀਆਂ।
ਸਰ, ਕਹਿੰਦੇ ਕਿ ਹਿਮਾਚਲ ਨੂੰ ਦਿੱਤਾ ਜਾਂ ਜਿੱਥੇ ਬੀਜੇਪੀ ਸਰਕਾਰ ਆ ਉੱਥੇ ਪੈਕੇਜ ਬਾਕੀ ਬਾਕੀ ਕਹਿੰਦੇ ਕਿ ਸਰ, ਸੀਐਮ ਸਾਹਿਬ ਬਿਮਾਰ ਨੇ, ਉਸ ਨੂੰ ਲੈ ਕੇ ਕੀ
ਸਰ ਸਰ, ਹਿਮਾਚਲ 'ਚ ਬੀਜੇਪੀ ਦੀ ਸਰਕਾਰ ਹੈ, ਕਾਂਗਰਸ ਦੀ ਸਰਕਾਰ ਹੈ। ਝੂਠ ਬੋਲਣ ਲਈ। ਦੇਖੋ, ਮੈਂ ਤਾਂ ਕਹਾਂਗਾ ਜਲਦੀ ਠੀਕ ਹੋਣ, ਉਹ ਸੱਚਮੁੱਚ ਬਿਮਾਰ ਨੇ ਕਿ ਕੇਜਰੀਵਾਲ ਸਾਹਿਬ ਨੇ ਝੂਠਾ ਬਿਮਾਰ ਕੀਤਾ।